ਸਾਡਾ ਏਕਾ ਜਿੰਦਾਬਾਦ, ਮਾਨ ਸਰਕਾਰ ਮੁਰਦਾਬਾਦ, ਮਾਨ ਸਰਕਾਰ ਕਰਦੀ ਕੀ? ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਰੋ ਸਿਆਪਾ, ਰੱਜ ਕੇ ਪਿੱਟੋ, ਗੱਜ ਕੇ ਪਿੱਟੋ। ਨਾ ਹਾਇਓ ਜੀ ਮਿਆਂ, ਚੰਗਾ ਹੁੰਦਾ ਮੰਗਾ ਮੰਦਾ, ਚੰਗਾ ਹੁੰਦਾ ਡੀਏ ਦਿੰਦਾ, ਚੰਗਾ ਹੁੰਦਾ ਪੈਨਸ਼ਨ ਦਿੰਦਾ। ਹਾਏ ਮਾਨਾ, ਹਾਏ ਮਾਨਾ, ਹਾਏ ਜੀ ਮਿਆਂ, ਹਾਏ ਜੀ ਮਿਆਂ।
ਮੁਲਾਜ਼ਮ ਏਕਤਾ ਜਿੰਦਾਬਾਦ, ਅਫਸਰਸ਼ਾਹੀ ਮੁਰਦਾਬਾਦ, ਅਫਸਰਸ਼ਾਹੀ ਮੁਰਦਾਬਾਦ, ਅਫਸਰਸ਼ਾਹੀ ਮੁਰਦਾਬਾਦ। ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤੇ ਜੁੱਤੀ ਨਾਲ,
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤੇ ਜੁੱਤੀ ਨਾਲ। ਜਿੰਦਾ ਹਾਏ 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 ਹਾਏ, ਕਰੋ ਸਿਆਪਾ, ਸਾਰੇ ਪਿੱਟੋ, ਅਗਲੇ ਪਿੱਟਣ, ਪਿਛਲੇ ਪਿੱਟੋ। ਹਾਏ ਹਾਏ, ਚੰਗਾ ਹੁੰਦਾ ਮੰਗਾ ਮੰਦਾ, ਕਰੋ ਸਿਆਪਾ, ਰੱਜ ਕੇ ਪਿੱਟੋ, ਗੱਜ ਕੇ ਪਿੱਟੋ, ਅਗਲੇ ਪਿੱਟਣ, ਪਿਛਲੇ ਪਿੱਟਣ, ਸਾਰੇ ਪਿੱਟੋ। ਸਿਵਲ ਸਰਜਨ ਅਫਸਰਸ਼ਾਹੀ ਮੁਰਦਾਬਾਦ, ਸਿਵਲ ਸਰਜਨ ਅਫਸਰਸ਼ਾਹੀ ਮੁਰਦਾਬਾਦ। ਕਰੋ ਸਿਆਪਾ, ਰੱਜ ਕੇ ਪਿੱਟੋ, ਗੱਜ ਕੇ ਪਿੱਟੋ।
ਧਰਨਾ ਲਾਇਆ, ਉਹਦੇ ਬਾਰੇ ਮਾੜਾ ਦੱਸੋ।
ਭਾਈ, ਇੱਦਾਂ ਜੀ, ਜਿਹੜਾ ਇੱਥੇ ਸੀਸੀਟੀ ਬਣਾਉਣਾ ਸੀਗਾ, ਠੀਕ ਹੈ, ਉਹਦੇ ਸੰਬੰਧ ਦੇ ਵਿੱਚ ਜਿਹੜਾ ਦਫ਼ਤਰ ਸਾਡਾ ਜਿਹੜਾ ਇੱਥੇ ਸ਼ਿਫਟ ਕਰਨਾ ਚਾਹੁੰਦੇ ਨੇ, ਠੀਕ ਹੈ ਜੀ। ਤੇ ਅਸੀਂ ਕੁਝ ਅਫਸਰਾਂ ਦੇ ਸੰਬੰਧ ਦੇ ਵਿੱਚ ਅਸੀਂ ਦਫ਼ਤਰ ਸਿਵਲ ਸਰਜਨ ਜਲੰਧਰ ਸਾਰੇ ਦਫ਼ਤਰ ਵੱਲੋਂ ਫਾਰਮੇਸੀ ਅਫਸਰ, ਐਨਆਰਐਚਐਮ ਅਫਸਰ, ਕਲੈਰੀਕਲ ਸਟਾਫ, ਕਲਾਸ ਫੋਰ ਸਟਾਫ, ਬਾਕੀ ਵੀ ਜਿੰਨੀਆਂ ਵੀ ਕੈਟਾਗਰੀਆਂ ਦਫ਼ਤਰ ਸਿਵਲ ਸਰਜਨ ਜਲੰਧਰ ਦੇ ਵਿੱਚ ਨੇ, ਸਾਰੇ ਹੀ ਅਸੀਂ ਇਕਜੁੱਟ ਹੋ ਕੇ ਬੈਠੇ ਹਾਂ ਕਿ ਸਾਡਾ ਦਫ਼ਤਰ ਇੱਥੋਂ ਸ਼ਿਫਟ ਨਾ ਕੀਤਾ ਜਾਵੇ, ਠੀਕ ਹੈ ਜੀ। ਜਿਹੜਾ ਕ੍ਰਿਟੀਕਲ ਕੇਅਰ ਸੈਂਟਰ ਹੈਗਾ, ਉਹ ਕਿਤੇ ਹੋਰ ਬਣਾ ਲਿਆ ਜਾਵੇ। ਇਸ ਸੰਬੰਧ ਦੇ ਵਿੱਚ ਅਸੀਂ ਇੱਥੇ ਬੈਠੇ ਹਾਂ ਔਰ ਸਾਨੂੰ ਅੱਜ ਦਸ ਦਿਨ ਹੋ ਚੱਲੇ ਆ ਕਿ ਅਸੀਂ ਇੱਥੇ ਆ ਕੇ ਬੈਠੇ ਹਾਂ, ਧਰਨਾ ਦੇ ਰਹੇ ਹਾਂ, ਬਟ ਕਿਸੇ ਵੀ ਅਫਸਰ ਨੇ ਹਜੇ ਤੱਕ ਸਾਡੀ ਗੱਲਬਾਤ ਜਾਂ ਸਾਨੂੰ ਬੁਲਾਇਆ ਨਹੀਂਗਾ। ਅੱਜ ਉਮੀਦ ਹੈ ਕਿ ਬਾਅਦ ਦੁਪਹਿਰ ਸਾਨੂੰ ਬੁਲਾਉਣਗੇ ਅਫਸਰ, ਫਿਰ ਦੇਖਦੇ ਹਾਂ ਉਸ ਤੋਂ ਬਾਅਦ ਕੀ ਰਿਜ਼ਲਟ ਨਿਕਲਦਾ। ਅਦਰਵਾਈਜ਼ ਅਸੀਂ ਇਸੇ ਗੱਲ ਤੇ ਸਟੈਂਡ ਆ ਕਿ ਅਸੀਂ ਦਫ਼ਤਰ ਜਿਹੜਾ ਸਿਵਲ ਸਰਜਨ ਜਲੰਧਰ ਆ, ਉਹ ਅਸੀਂ ਇੱਥੇ ਹੀ ਰੱਖਾਂਗੇ। ਜੇ ਇਹਦੀ ਰਿਪੇਅਰ ਕਰਾਉਣੀ ਆ ਜਾਂ ਕਹਿੰਦੇ ਨੇ ਕਿ ਇਹਦੀ ਹੋ ਚੁੱਕਾ, ਐਕਸਪਾਇਰ ਹੋ ਚੁੱਕਾ ਹੈ, ਠੀਕ ਹੈ ਜੀ, ਤੇ ਅਸੀਂ ਉਹਦੇ ਸੰਬੰਧ ਦੇ ਵਿੱਚ ਅਸੀਂ ਕਹਿ ਰਹੇ ਹਾਂ ਕਿ ਇਹਨੂੰ ਦੁਬਾਰਾ ਢਾਹ ਕੇ ਬਣਾਓ, ਦਫ਼ਤਰ ਸਿਵਲ ਸਰਜਨ ਜਲੰਧਰ ਹੀ ਬਣਾਓ, ਠੀਕ ਹੈ ਜੀ, ਨਾ ਕਿ ਇਹਦੀ ਜਗ੍ਹਾ ਤੇ ਆਪਾਂ critical care centre.
Change ਕਰਨ ਦਾ ਚ- ਕਾਰਨ ਕੀ ਹੈ?
ਚੇਂਜ ਕਰਨ ਦਾ ਕਾਰਨ ਭਾਈ ਉਸੇ ਗੱਲ ਤੇ ਤੇ ਅਸੀਂ ਹੈਗੇ ਆ ਬੈਠੇ ਹੋਏ ਆ ਕਿ ਕੁਝ ਟਾਈਮ ਪਹਿਲਾਂ ਅਸੀਂ ਅਫਸਰਾਂ ਨੂੰ ਕਿਹਾ ਸੀਗਾ ਕਿ ਇੱਥੋਂ ਦਫ਼ਤਰ ਨਾ ਬਦਲਿਆ ਜਾਵੇ, ਠੀਕ ਹੈ ਜੀ। ਪ੍ਰਪੋਜ਼ਲ ਚੰਡੀਗੜ੍ਹੋਂ ਆਈ ਸੀਗੀ, ਬਟ ਉਹਨਾਂ ਨੇ ਇੱਥੋਂ ਭੇਜਿਆ ਸੀਗਾ। ਦਫ਼ਤਰ ਸਾਡਾ ਸਿਵਲ ਸਰਜਨ ਤੇ ਡੀਸੀ ਸਾਹਿਬ ਉਹਦੇ ਵਿੱਚ ਇਨਵੋਲਵ ਸੀਗੇ। ਅਸੀਂ ਹੈਲਥ ਮਿਨਿਸਟਰ ਸਾਹਿਬ ਨੂੰ ਲਿਖ ਕੇ ਵੀ ਭੇਜਿਆ ਸੀਗਾ, ਠੀਕ ਹੈ ਜੀ। ਇੱਥੇ ਆਏ ਸੀ, ਉਹਨਾਂ ਨੂੰ ਦੋ ਵਾਰੀ ਮਿਲੇ ਵੀ, ਉਹਨਾਂ ਨੇ ਕਿਹਾ ਵੀ ਕਿ ਵੀ ਇੱਦਾਂ ਠੀਕ ਨਹੀਂ ਹੈਗਾ, ਬਟ ਉਸ ਤੋਂ ਬਾਅਦ ਸਾਡੇ ਕਹਿਣ ਦੇ ਮੁਤਾਬਕ ਵੀ ਤੇ ਲੱਭਣ ਦੇ ਮੁਤਾਬਕ ਵੀ ਕਿਤੇ ਨਹੀਂ ਲੱਭਿਆ, ਠੀਕ ਹੈ ਜੀ। ਇਹਨਾਂ ਨੇ ਚੁੱਕ ਕੇ ਕ੍ਰਿਟੀਕਲ ਕੇਅਰ ਸੈਂਟਰ ਬਣਾਉਣ ਦੀ ਤਾਂ ਇੱਥੇ ਜਗ੍ਹਾ ਰੱਖ ਲਈ, ਬਟ ਦਫ਼ਤਰ ਕਿੱਥੇ ਸ਼ਿਫਟ ਕਰਨਾ ਉਹਦੇ ਵਾਸਤੇ ਕੋਈ ਵੀ ਜਗ੍ਹਾ ਨਹੀਂ। ਬਟ ਸਾਡੀ ਇਹੀ ਕੰਡੀਸ਼ਨ ਹੈ ਕਿ ਦਫ਼ਤਰ ਸਿਵਲ ਸਰਜਨ ਜਲੰਧਰ ਜਿਹੜਾ ਆ, ਕਿਉਂਕਿ ਰੈਵਨਿਊ ਰਿਕਾਰਡ ਦੇ ਮੁਤਾਬਕ ਵੀ ਜੋ ਅਫਸਰਾਂ ਨੇ ਕੱਢ ਕੇ ਸਾਨੂੰ ਦਿੱਤਾ, ਉਹ ਦਫ਼ਤਰ ਸਿਵਲ ਸਰਜਨ ਜਲੰਧਰ ਇੱਥੇ ਹੀ ਹੈ। ਇਸ ਲਈ ਸਟਾਫ ਦਾ ਕਹਿਣਾ ਹੈ ਕਿ ਦਫ਼ਤਰ ਜਿਹੜਾ ਆ ਉਹ ਇੱਥੇ ਹੀ ਰਵੇ, ਕ੍ਰਿਟੀਕਲ ਕੇਅਰ ਸੈਂਟਰ ਕਿਤੇ ਹੋਰ ਨਹੀਂ ਜਾ ਸਕਦਾ।
ਤੁਹਾਨੂੰ ਕੀ ਲੱਗ
ਭਾਜੀ, ਹਜੇ ਤੱਕ ਕਿਹੜਾ ਸਟਾਫ ਇੱਥੋਂ ਸ਼ਿਫਟ ਹੋ ਚੁੱਕਾ ਹੈ?
ਇੱਥੋਂ ਦੇਖੋ ਜੀ, ਅਫਸਰ ਚਾਰ ਸਾਡੇ ਜਾ ਜਾ ਚੁੱਕੇ ਨੇ, ਠੀਕ ਹੈ ਜੀ।
ਅੱਛਾ ਜੀ।
ਉਹ ਆਪਣੇ ਆਪ ਹੀ ਉਹਨਾਂ ਨੇ ਸਮਾਨ ਚੱਕਿਆ ਤੇ ਚਲੇ ਗਏ ਨੇ, ਚਲੇ ਗਏ ਜੀ।
ਸਿਵਲ ਸਰਜਨ ਸਾਹਿਬ ਚਲ ਗਏ?
ਸਿਵਲ ਸਰਜਨ ਸਾਹਿਬ ਇੱਥੋਂ ਚਲੇ ਗਏ ਨੇ, ਠੀਕ ਹੈ ਜੀ। ਜਿੱਥੇ ਉਹ ਗਏ ਨੇ ਉਹਨਾਂ ਦਾ ਸਮਾਨ ਅੱਗੇ ਤਹਿ ਲਾ ਕੇ ਰੱਖ ਦਿੱਤਾ, ਉਹ ਵੀ ਤੁਹਾਨੂੰ ਪਹਿਲਾਂ ਦੱਸ ਦਿੰਦੇ ਆ, ਕਿਉਂਕਿ ਉਹਨਾਂ ਦਾ ਵੀ ਸਮਾਨ ਰੱਖਿਆ ਹੋਇਆ। ਔਰ ਜਿੱਥੇ ਇਹ ਗਏ ਨੇ ਉੱਥੇ ਵੀ ਦੋ ਜਾਂ ਤਿੰਨ ਕਮਰੇ ਨੇ, ਬਾਕੀ ਸਾਰੇ ਇੱਕ ਜਗ੍ਹਾ ਤੇ ਹੀ ਬੈਠੇ ਹੋਏ, ਠੀਕ ਹੈ ਨਾ ਜੀ। ਇਸ ਕਰਕੇ ਮਤਲਬ ਅਫਸਰਾਂ ਨਾਲ ਅਫਸਰਾਂ ਨਾਲ ਉਹ ਹੈਗਾ, ਬਟ ਸਾਨੂੰ ਇਹ ਹੈ ਕਿ ਦਫ਼ਤਰ ਸਿਵਲ ਸਰਜਨ ਜਲੰਧਰ ਜਿਹੜਾ ਉਹ ਇੱਥੇ ਹੀ ਰਹੇ।
ਭਾਜੀ, ਹੜਤਾਲ ਜਿਹੜੀ ਲਗਾਤਾਰ ਕਿੰਨੇ ਦਿਨ ਤੋਂ ਚੱਲਦੀ ਪਈ?
ਤੁਹਾਨੂੰ ਕੀ ਲੱਗਦਾ
ਸਾਡੀ ਪਿਛਲੇ ਤੋਂ ਪਿਛਲੇ ਹੋ ਹੀ ਗਏ ਜੀ ਅੱਜ ਬਾਰਾਂ ਕੁ ਦਿਨ।
ਤੁਹਾਨੂੰ ਕੀ ਲੱਗਦਾ ਬਾਰਾਂ ਦਿਨ ਹੋਣ ਦੇ ਬਾਵਜੂਦ ਅੱਜ ਤੁਹਾਡੀ ਸੁਣਵਾਈ ਹੋਏਗੀ?
ਦੇਖੋ ਜੀ, ਇੱਦਾਂ ਨਹੀਂ ਸੁਣਵਾਈ ਹੋਊਗੀ ਤਾਂ ਹੀ ਹਜੇ ਤੱਕ ਤੇ ਦੇਖੋ ਅਸੀਂ ਬੈਠੇ ਹੈਗੇ ਅੰਦਰ, ਠੀਕ ਹੈ ਨਾ ਜੀ। ਅਸੀਂ ਨਹੀਂ ਚਾਹੁੰਦੇ, ਸਾਨੂੰ ਬਹੁਤ ਸਾਰੀਆਂ ਮਤਲਬ ਕਹਿ ਸਕਦੇ ਹਾਂ ਕਿ ਆਪੋਜੀਸ਼ਨ ਪਾਰਟੀਆਂ ਵੀ, ਹੋਰ ਵੀ ਕਾਫੀ ਸਾਰੀਆਂ ਜਥੇਬੰਦੀਆਂ ਸਾਨੂੰ ਅਪਰੋਚ ਕਰਦੀਆਂ ਪਈਆਂ, ਪਰ ਸਾਡਾ ਮੈਟਰ ਪੰਜਾਬ ਸਰਕਾਰ ਦੇ ਨਾਲ ਉਹ ਨਹੀਂ ਹੈ। ਸਾਡਾ ਮੈਟਰ ਹੈਗਾ ਕਿ ਜਿਹੜੇ ਅਫਸਰਾਂ ਨੇ ਇਹ ਗਲਤੀ ਕੀਤੀ, ਠੀਕ ਹੈ ਨਾ, ਜਿਹੜੇ ਅਫਸਰਾਂ ਨੇ ਇਹ ਡਿਸੀਜਨ ਨੂੰ ਇੱਥੇ ਤੱਕ ਲਿਆਂਦਾ, ਜਦ ਕਿ ਇਹ ਫਾਈਲ ਜਿਹੜੀ ਆ, ਅਸੀਂ ਨਹੀਂ ਕਹਿੰਦਾ, ਮੈਂ ਨਹੀਂ ਕਹਿ ਰਿਹਾ, ਰਿਕਾਰਡ ਕਹਿ ਰਿਹਾ ਕਿ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਰਿਕਾਰਡ ਜਿਹੜਾ ਆ ਜਾਂ ਦਫ਼ਤਰ ਜਿਹੜਾ ਆ ਉਹ ਕਿਤੇ ਹੋਰ ਸ਼ਿਫਟ ਨਹੀਂ ਹੋ ਸਕਦਾ, ਠੀਕ ਹੈ। ਬਟ ਉਹਨੂੰ ਬਾਰ-ਬਾਰ ਘੁਮਾ ਘੁਮਾ ਕੇ ਇਹਨਾਂ ਨੇ ਲਿਆ ਕੇ ਕੈਂਟ ਤੇ ਖੜਾ ਕਰ ਦਿੱਤਾ ਕਿ ਨਹੀਂ ਜੀ ਹੁਣ ਤਾਂ ਦਫ਼ਤਰ ਸ਼ੁਰੂ ਹੋ ਜਾਵੇ।
ਤੁਹਾਨੂੰ ਇਸ ਦਫ਼ਤਰਾਂ ਦੇ ਵਿੱਚ ਕੋਈ ਕਮੀ ਪੇਸ਼ੀ ਤਾਂ ਨਹੀਂ ਨਜ਼ਰ ਆ ਰਹੀ?
ਨਹੀਂ, ਕਮੀ ਪੇਸ਼ੀ ਤਾਂ ਦੇਖੋ ਪੁਰਾਣੀ ਬਿਲਡਿੰਗ ਬਣੀ ਹੋਈ ਨੇ, ਰਿਪੇਅਰ ਤੇ ਚੱਲਦੀ ਆ, ਆ ਵੀ ਆਪ ਹੀ ਕਰਵਾਇਆ ਹੋਇਆ, ਠੀਕ ਹੈ ਨਾ ਜੀ। ਰਿਪੇਅਰ ਤਾਂ ਦੇਖੋ ਹਰ ਜਗ੍ਹਾ ਜਿੱਥੇ ਵੀ ਆਪਾਂ ਬੈਠਾਂਗੇ ਉੱਥੇ ਰਿਪੇਅਰ ਤਾਂ ਲੱਭਦੀ ਆ।
ਰਿਪੇਅਰ ਤੋਂ ਬਗੈਰ ਹੋਰ ਕੁਝ ਕੋਈ?
ਨਹੀਂ, ਹੋਰ ਕੁਝ ਨਹੀਂ ਹੈਗਾ, ਹੋਰ ਸਾਨੂੰ ਕੋਈ ਨਹੀਂ ਹੋਣਾ
ਠੀਕ।
ਭਾਜੀ, ਜਿੱਦਾਂ ਇੱਕ ਬਾਰਾਂ ਦਿਨ ਹੋ ਗਏ ਹੜਤਾਲ ਜਾਰੀ ਆ, ਪਰ ਜਿਹੜੀ ਡੈਥ ਫ੍ਰੀਕੁਐਂਸੀ ਆ ਉਹ ਜ਼ੀਰੋ ਆ ਰਹੀ, ਜਿੱਦਾਂ ਅੱਜ ਖਬਰਾਂ ਵੀ ਲੱਗੀਆਂ, ਇਹ ਕਿੱਦਾਂ ਹੋ ਰਿਹਾ?
ਜੀ। ਜੀ ਨਹੀਂ, ਮੈਂ ਦੱਸ ਮੈਂ ਦੱਸਦਾ ਉਹ ਖ ਮੈਂ ਦੱਸਦਾ ਖਬਰ ਲੱਗੀ ਜਾਂ ਨਹੀਂ ਲੱਗੀ ਉਹਦੇ ਬਾਰੇ ਮੈਨੂੰ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਕਿ ਡੈਥ ਪੈਨੈਂਸੀ ਵਾਲੇ ਵੀ ਇੱਥੇ ਬੈਠੇ ਨੇ, ਠੀਕ ਹੈ, ਸਾਰੇ ਬੈਠੇ ਨੇ, ਇਕੱਲੇ ਮੈਂ ਅਸੀਂ ਨਹੀਂ ਹੈਗੇ, ਸਾਰਾ ਦਫ਼ਤਰ ਹੀ ਆ, ਕੁੜੀਆਂ ਬਰਥ ਡੈਥ ਵਾਲੀਆਂ ਬੈਠੀਆਂ ਨੇ, ਠੀਕ ਹੈ ਨਾ।
ਹਾਂਜੀ। ਅੱਛਾ।
ਇਸ ਕਰਕੇ ਉਹਦੇ ਜਿਹੜੀ ਆ
ਪਰ ਉਹ ਸ਼ਿਕਾਇਤ ਜ਼ੀਰੋ ਆ ਰਹੀ ਹੈ, ਇੱਦਾਂ ਕਿੱਦਾਂ ਹੋ ਗਿਆ?
ਨਹੀਂ, ਮੇਰੇ ਹਿਸਾਬ ਨਾਲ ਤਾਂ ਕੋਈ ਸ਼ਿਕਾਇਤ ਜ਼ੀਰੋ ਨਹੀਂ, ਜੋ ਮੈਂ ਤੁਹਾਨੂੰ ਮਤਲਬ ਦੱਸਦਾ, ਮੈਂ ਹੁਣ ਵੀ ਪੁੱਛ ਕੇ ਆਇਆ, ਉਹ ਕਹਿੰਦੇ ਇੱਦਾਂ ਦਾ ਸਾਡਾ ਕੋਈ ਉਹ ਨਹੀਂ ਹੈਗਾ।